ਸੋ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਕਿ ਅੱਜ ਮੈਨੂੰ ਇਸ ਜ਼ਿਲ੍ਹੇ ਦੇ ਨਵੇਂ ਚੁਣੇ ਗਏ ਮੈਂਬਰ ਪੰਚਾਇਤ ਦੇ ਲਈ ਸਹੁੰ ਚੁਕਾਉਣ ਦੇ ਕਾਰਜਕ੍ਰਮ ਦੇ ਵਿੱਚ ਆਉਣ ਦਾ ਮੌਕਾ ਦਿੱਤਾ ਹੈ। ਮਾਲੇਰਕੋਟਲਾ ਇੱਕ ਅਜਿਹਾ ਨਾਂ ਹੈ ਜਿਹੜਾ ਸਦੀਆਂ ਤੱਕ ਰਹਿੰਦੀ ਦੁਨੀਆ ਤੱਕ ਇਹਨੂੰ ਯਾਦ ਰੱਖਿਆ ਜਾਏਗਾ। ਸੋ ਮੈਂ ਉਸ ਮਹਾਨ ਇਨਸਾਨ ਨਵਾਬ ਮਾਲੇਰਕੋਟਲਾ ਜੀ ਦੇ ਪ੍ਰਤੀ, ਜਿਨ੍ਹਾਂ ਨੇ ਉਸ ਸਮੇਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਉਠਾਈ ਸੀ, ਉਹਨਾਂ ਦੇ ਪ੍ਰਤੀ ਸ਼ਰਧਾ ਤੇ ਸਨਮਾਨ ਪ੍ਰਗਟ ਕਰਦਾ।
ਬੋਲੇ ਸੋ ਨਿਹਾਲ।
ਤੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਸਾਨੂੰ ਲੜਨਾ ਸਿਖਾਇਆ, ਸਾਰਾ ਪਰਿਵਾਰ ਗਵਾ ਲਿਆ ਤੇ ਉਸ ਪਰਿਵਾਰ ਦੀ ਜਦੋਂ ਕਈ ਅਜਿਹੇ ਲੋਕ ਵੀ ਇਸ ਦੁਨੀਆ ਤੇ ਸੀ ਜਿਹੜੇ ਹਰ ਤਰੀਕੇ ਦੇ ਨਾਲ ਉਸ ਪਰਿਵਾਰ ਨੂੰ ਦੱਬਣਾ ਚਾਹੁੰਦੇ ਸੀ, ਪਰ ਨਵਾਬ ਮਾਲੇਰਕੋਟਲਾ ਜੀ ਨੇ ਜੋ ਸ਼ਬਦ ਕਹੇ ਉਹ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖੇ ਹੋਏ ਨੇ। ਸੋ ਅੱਜ ਤੁਸੀਂ ਸਾਰੇ ਨਵੇਂ ਚੁਣੇ ਗਏ ਮੈਂਬਰ ਪੰਚਾਇਤ ਜਿਹੜੇ ਅੱਜ ਇੱਥੇ ਪਹੁੰਚੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਇਹ ਵੀ ਪਹਿਲੀ ਵਾਰੀ ਹੋਇਆ ਕਿ ਮੈਂਬਰ ਪੰਚਾਇਤਾਂ ਨੂੰ ਇਕੱਠੇ ਬੁਲਾ ਕੇ ਉਹਨਾਂ ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਇਆ ਜਾਵੇ ਤੇ ਉਹਨਾਂ ਨੂੰ ਸਰਪੰਚਾਂ ਦੀ ਤਰ੍ਹਾਂ ਹੀ ਇੱਥੇ ਬੁਲਾ ਕੇ ਸਰਕਾਰ ਨੇ ਫੈਸਲਾ ਕੀਤਾ ਕਿ ਸਹੁੰ ਚੁਕਾਈ ਜਾਵੇ। ਅੱਜ ਪੂਰੇ ਪੰਜਾਬ ਦੇ ਵਿੱਚ ਉੱਨੀ ਡਿਸਟ੍ਰਿਕਾਂ ਦੇ ਵਿੱਚ ਇਹ ਸਮਾਰੋਹ ਨੇ ਜਿਹੜੇ ਕੀਤੇ ਜਾ ਰਹੇ ਨੇ। ਸੋ ਜਿੱਥੇ ਤੁਹਾਨੂੰ ਸਾਰਿਆਂ ਨੂੰ ਵਧਾਈ ਹੈ, ਉੱਥੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਤੇ, ਬਹੁਤ ਵੱਡਾ ਮਾਣ ਸਨਮਾਨ ਤੁਹਾਨੂੰ ਪਿੰਡ ਦੇ ਲੋਕਾਂ ਨੇ ਦਿੱਤਾ ਹੈ। ਇੱਕ ਵਾਰੀ ਤੁਸੀਂ ਮੈਂਬਰ ਬਣ ਗਏ ਤਾਂ ਸਾਰਾ ਪਰਿਵਾਰ ਸਾਰੀ ਉਮਰੇ ਮੈਂਬਰ ਬਣ ਜਾਂਦਾ।
ਮੈਂ
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ ਕਰਾਂਗੀ। Thank you.
ਬਹੁਤ ਬਹੁਤ ਸ਼ੁਕਰੀਆ।
ਕਿਉਂਕਿ ਡੈਮੋਕ੍ਰੇਸੀ ਦੀ ਅਸਲ ਜੋ ਪਰਿਭਾਸ਼ਾ ਉਹ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਸਹੀ ਸਾਰਾ ਕੰਮ ਲੋਕਤੰਤਰ ਮਰਿਆਦਾ ਦੇ ਮੁਤਾਬਕ ਚੱਲੇ, ਇਸ ਚੀਜ਼ ਦੇ ਲਈ ਅੱਜ ਇਹ ਸਾਰੇ ਪ੍ਰੋਗਰਾਮ ਕੀਤੇ ਗਏ ਨੇ ਤੇ ਸਾਰੇ ਮੈਂਬਰ ਬਹੁਤ ਵੱਡੀ ਗਿਣਤੀ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਪਹੁੰਚੇ ਇੱਥੇ।
ਸਰ, ਕਿਹਾ ਜਾ ਰਿਹਾ ਹੈ ਕਿ ਬਜਟ ਦੇ ਵਿੱਚ ਵੀ ਵਾਧਾ ਕੀਤਾ ਗਿਆ ਸਿੰਚਾਈ ਨੂੰ ਲੈ ਕੇ ਜੀ, ਨਹਿਰੀ ਪਾਣੀ।
ਦੇਖੋ, ਮੈਂ ਇਹ ਵੀ ਕਹਿ ਸਕਦਾ ਬਜਟ ਦਾ ਵਾਧਾ ਕੀਤਾ ਹੀ ਕੀਤਾ ਸਰ, ਕਿ ਪਿਛਲੇ ਪੈਂਤੀ ਚਾਲੀ ਸਾਲਾਂ ਤੇ ਜੋ ਧਿਆਨ ਇਸ ਗੱਲ ਵੱਲ ਦੇਣਾ ਚਾਹੀਦਾ ਸੀ, ਜਿਹੜੀ ਸਭ ਤੋਂ ਵੱਡੀ ਸਮੇਂ ਦੀ ਜ਼ਰੂਰਤ ਹੈ, ਅੱਜ ਪਾਣੀ ਬਚਾਉਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ, ਬਚਾਉਣ ਦੀ ਵੀ ਜ਼ਰੂਰਤ ਹੈ ਤੇ ਜੋ ਪਾਣੀ ਹੈ ਸਾਡੇ ਕੋਲੇ ਉਹ ਸਹੀ ਮਾਇਨਿਆਂ ਦੇ ਵਿੱਚ ਖੇਤਾਂ ਨੂੰ ਲੱਗ ਸਕੇ, ਇਹ ਵੀ ਜ਼ਰੂਰਤ ਹੈ। ਕਿ ਜਿਵੇਂ ਮੈਂ ਦੱਸਿਆ ਕਿ ਅਠਾਹਠ ਪਰਸੈਂਟ ਪਾਣੀ ਹੈ ਜਿਹੜਾ ਡੈਮਾਂ ਦਾ, ਉਹ ਸਾਡੇ ਖੇਤਾਂ ਨੂੰ ਜਾ ਰਿਹਾ। ਬਾਕੀ ਸੂਏ ਟੁੱਟੇ ਨੇ, ਖਾਲੇ ਟੁੱਟੇ ਨੇ, ਕਿਸੇ ਨੇ ਧਿਆਨ ਹੀ ਕਦੀ ਕੋਈ ਨਹੀਂ ਕੀਤਾ। ਔਰ ਅਸੀਂ ਪਿਛਲੇ ਸਮੇਂ ਦੇ ਵਿੱਚ ਸੋਲਾਂ ਹਜ਼ਾਰ ਪੰਜ ਸੌ ਅਠਾਰਾਂ ਜਿਹੜੇ ਉਹ ਖਾਲ ਬਣਾਏ ਵੀ ਨੇ ਢਾਈ ਸਾਲਾਂ ਦੇ ਵਿੱਚ। ਹਰ ਖੇਤ ਨੂੰ ਅਸੀਂ ਪਾਣੀ ਦੇਣਾ ਹੈ। ਚਾਰ ਸੌ ਕਰੋੜ ਰੁਪਏ ਦਾ ਬਜਟ ਸੀ ਪਹਿਲਾਂ, ਜਿਹੜਾ ਅਸੀਂ ਪੰਦਰਾਂ ਸੌ ਕਰੋੜ ਦਾ ਬਜਟ ਕੀਤਾ। ਸਾਡੀ ਪੂਰੀ ਸਰਕਾਰ ਦੀ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇਹ ਪੂਰੀ ਕੋਸ਼ਿਸ਼ ਹੈ ਕਿ ਅਸੀਂ ਪੂਰੇ ਦਾ ਪੂਰਾ ਪਾਣੀ ਹੈ ਜਿਹੜਾ ਉਹ ਖੇਤਾਂ ਨੂੰ ਦਈਏ। ਇਹਦੇ ਨਾਲ ਦੋ ਗੱਲਾਂ ਹੋਣੀਆਂ ਨੇ। ਇੱਕ ਤਾਂ ਜਿਹੜਾ ਨਹਿਰੀ ਪਾਣੀ ਲੱਗਦਾ ਹੈ, ਉਸ ਦੇ ਨਾਲ ਫਸਲ ਹੈ ਜਿਹੜੀ ਵੱਧ ਹੁੰਦੀ ਹੈ।
ਤੇ ਦੂਜਾ ਜਿਹੜਾ ਧਰਤੀ ਹੇਠੋਂ ਪਾਣੀ ਦੀ ਹੈ ਜਿਹੜੀ ਨਿਰਭਰਤਾ, ਉਹ ਘਟਦੀ ਹੈ ਤੇ ਨਾਲ ਬਿਜਲੀ ਵੀ ਬਚਦੀ ਹੈ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਇਹ ਕਿ ਅਸੀਂ ਹਰ ਖੇਤ ਨੂੰ ਜਿਹੜਾ ਪਾਣੀ ਦੇਣਾ ਹੈ ਤੇ ਸਹੀ ਪਾਣੀ ਦੀ ਵਰਤੋਂ ਅਸੀਂ ਕਰਨੀ ਹੈ।
ਸਰਪੰਚਾਂ ਪੰਚਾਂ ਨੂੰ ਕੁਝ ਹਦਾਇਤਾਂ ਸਪੈਸ਼ਲ, ਕੁਝ ਪਾਵਰ ਸਪੈਸ਼ਲ, ਪਹਿਲੀ ਵਾਰ ਕਿਉਂਕਿ ਅਜਿਹਾ ਹੋਇਆ ਜਿਵੇਂ ਕਿਹਾ।
ਇਹਨਾਂ ਨੂੰ ਸਾਰੀਆਂ ਪਾਵਰਾਂ ਨੇ, ਖੇਤ ਪਿੰਡਾਂ ਦਾ ਵਿਕਾਸ ਇਹਨਾਂ ਨੇ ਕਰਾਉਣਾ ਹੈ। ਅਸੀਂ ਨਾਲ ਇਹ ਹੈ ਕਿ ਇਹਨਾਂ ਦੀ ਜੋ ਵੀ ਪੰਚਾਇਤਾਂ, ਮੈਂਬਰ ਪੰਚਾਇਤ ਪਿੰਡ ਦੀ ਬਿਹਤਰੀ ਦੇ ਲਈ ਕੁਝ ਵੀ ਕਹਿਣਗੇ, ਅਸੀਂ ਸਾਰਾ ਕੁਝ ਉਹ ਕਰਕੇ ਦੇਵਾਂਗੇ। ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਨੇ। ਇਹਨਾਂ ਨੂੰ ਬੇਨਤੀ ਵੀ ਕੀਤੀ ਕਿ ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਪਿੰਡਾਂ ਦਾ ਵਿਕਾਸ ਕਰੋ, ਕਿਉਂਕਿ ਪਿੰਡਾਂ ਦੇ ਵਿਕਾਸ ਦੇ ਵਿੱਚ ਹੀ ਜਿਵੇਂ ਦੇਸ਼ ਦਾ ਵਿਕਾਸ ਅਸੀਂ ਸ- ਕਹਿ ਸਕਦੇ ਹਾਂ ਕਿ ਦੇਸ਼ ਦਾ ਵਿਕਾਸ ਪਿੰਡਾਂ ਦੇ ਵਿੱਚ ਹੀ ਹੈ। ਸੋ ਅਸੀਂ ਇਹਨਾਂ ਦਾ ਪੂਰਾ ਮਾਣ ਸਤਿਕਾਰ ਹੈ ਜਿਹੜਾ ਹਰ ਤਰੀਕੇ ਨਾਲ ਕਾਇਮ ਰੱਖਾਂਗੇ।
ਮੰਤਰੀ ਸਾਹਿਬ, ਇੱਕ ਤੁਸੀਂ ਪਰਾਲੀ ਦੇ ਮਾਮਲੇ ਤੇ ਗੱਲ ਕੀਤੀ ਹੈ, ਬਹੁਤ ਵਧੀਆ ਗੱਲ ਹੈ, ਪਰ ਸਰਕਾਰ ਸਬਸਿਡੀ ਜ਼ਰੂਰ ਦਿੰਦੀ ਹੈ, ਪਰ ਜੇ ਉਹ ਚੀਜ਼ ਰੋਟਾਵੇਟਰ ਜਾਂ ਹੋਰ ਜਿਹੜੇ ਯੰਤਰ ਨੇ, ਖੇਤੀ ਮਸ਼ੀਨਰੀ ਹੈ, ਜੇ ਉਹ ਲੱਖ ਰੁਪਈਏ ਦੀ ਹੈ ਤਾਂ ਉਹ ਉਹ ਜਿਹੜੇ ਕਾਰਖਾਨੇਦਾਰ ਨੇ ਉਹ ਤਿੰਨ ਲੱਖ ਦੀ ਕਰ ਦਿੰਦੇ ਨੇ।
ਦੇਖੋ, ਮੈਂ ਇਸ ਦੇ 'ਚ ਇੱਕ ਗੱਲ ਕਹਿਣੀ ਚਾਹੁੰਦਾ, ਕੱਲੀ ਸਰਕਾਰ ਵੀ ਕੁਝ ਨਹੀਂ ਕਰ ਸਕਦੀ, ਲੋਕਾਂ ਨੂੰ ਐਫਰਟਸ ਖੁਦ ਵੀ ਕਰਨੇ ਪੈਣਗੇ।
ਜੀ।
ਇਹਦੇ 'ਚ ਭਲਾ ਲੋਕਾਂ ਦਾ ਹੈ। ਇਹ ਲੋਕ ਇਸ ਗਲਤ ਰਸਤੇ ਤੇ ਚੱਲ ਰਹੇ ਆ ਕਿ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੋ ਸਕਦਾ। ਜਿਹੜੇ ਮਿੱਤਰ ਕੀੜੇ ਨੇ, ਜਿਹੜੇ ਖੁਦ ਹੀ ਸਾਰਾ ਕੁਝ ਪੈਦਾ ਕਰਦੇ ਸੀ, ਮਿੱਟੀ ਪੋਲੀ ਕਰਦੇ ਸੀ, ਕੁਝ ਹੋਰ ਕਰਦੇ ਸੀ, ਅਸੀਂ ਉਹਨਾਂ ਨੂੰ ਮਾਰ ਰਹੇ ਹਾਂ। ਤੇ ਕਿਸਾਨੀ ਦਾ ਵੀ ਜਿੱਥੇ ਇੱਕ ਦੋ ਬੋਰੀ ਖਾਦ ਦੇ ਨਾਲ ਸਰ ਸਕਦਾ, ਇਹ ਸਿਰਫ ਪਰਾਲੀ ਸਾੜਨ ਦੀ ਵਜ੍ਹਾ ਕਰਕੇ ਖਾਦਾਂ ਵੀ ਜ਼ਿਆਦਾ ਪਾਣੀਆਂ ਪੈ ਰਹੀਆਂ ਨੇ, ਕਿਉਂਕਿ ਨਿਰਭਰਤਾ ਇਸ ਤਰ੍ਹਾਂ ਦੀ ਕਰ ਲਈ ਅਸੀਂ। ਸੋ ਪਰਾਲੀ ਸਾੜਨ ਪਿੱਛੇ ਜੋ ਸਾਡੀ ਸਬਸਿਡੀ ਦਾ ਜੇ ਕੋਈ ਇਹੋ ਜਿਹਾ ਮਸਲਾ ਸਾਡੇ ਧਿਆਨ ਚ ਆਉਂਦਾ, ਅਸੀਂ ਕਾਰਵਾਈ ਕਰਾਂਗੇ ਉਹਤੇ।
ਆਪਾਂ ਕੰਪੀਟੀਸ਼ਨ ਕਰਾਵਾਂਗੇ, ਵੱਧ ਤੋਂ ਵੱਧ ਕੰਪੀਟੀਸ਼ਨ।
ਬਿਲਕੁਲ ਨਹੀਂ ਇਸ ਤਰ੍ਹਾਂ ਦੀ ਅਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਹੋਣ ਦੇਵਾਂਗੇ ਕਿ ਕਿਸਾਨੀ ਦੀ ਕਿਸੇ ਤਰ੍ਹਾਂ ਲੁੱਟ ਹੋਵੇ ਤੇ ਸਰਕਾਰ ਦੇ ਪੈਸੇ ਦੀ ਦੁਰਵਰਤੋਂ ਹੋਵੇ। ਜਿਹੜਾ ਕੋਈ ਅਜਿਹਾ ਕੁਝ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਇੱਕ ਐਨਓ ਐਨਓ ਐਨਓਸੀ ਦੀ ਗੱਲ ਆਈ ਹੈ ਰਜਿਸਟਰੀਆਂ ਦੀ। ਅਜੇ ਤਾਂ ਤੁਹਾਡੇ ਵਿਧਾਨ ਸਭਾ ਹੀ ਪਾਸ ਹੋਇਆ, ਗਵਰਨਰ ਸਾਹਿਬ ਕਰਤਾ, ਪਰ ਲਾਗੂ ਨਹੀਂ ਹੋ ਰਿਹਾ, ਤੇ ਕਾਰਨ ਕੀ ਹੈ?
ਦੇਖੋ, ਕਦੋਂ ਦਾ ਤੁਸੀਂ ਲਾਸਟ ਕਦੋਂ ਪਤਾ ਕੀਤਾ?
ਵੀ ਰੋਜ਼ ਦੇਖਦੇ ਹਾਂ ਕਿ ਰਜਿਸਟਰੀਆਂ ਹੋ ਹੀ ਰਹੀਆਂ ਐਨਓਸੀ ਬਗੈਰ।
ਆ ਹੁਣ ਆਹ ਹੁਣ ਆ ਹੁਣ ਤੁਸੀਂ ਇੱਕ ਅੱਧੇ ਦਿਨ ਚ ਪਤਾ ਕਰਿਓ। ਅਸੀਂ ਜੋ ਕਹਾਂਗੇ ਉਹ ਹਰ ਸੂਰਤ ਚ ਕਰਾਂਗੇ। ਅਸੀਂ ਪਹਿਲਾਂ ਕਿਹਾ ਹੀ ਨਹੀਂ, ਪਹਿਲਾਂ ਅਸੀਂ ਵਿਧਾਨ ਸਭਾ ਚ ਲੈ ਕੇ ਆਂਦਾ ਕਿ ਇਹਦੇ ਚ ਕਈ ਕੰਪਲਿਕੇਸ਼ਨ ਸੀ। ਅਸੀਂ ਕਦੇ ਨਹੀਂ ਚਾਹੁੰਦੇ, ਸਰਕਾਰ ਤਾਂ ਲੋਕਾਂ ਦੀ ਸੇਵਾ ਦੇ ਲਈ ਹੈ। ਸਰਕਾਰ ਤਾਂ ਚਾਹੁੰਦੀ ਹੈ ਕਿ ਲੋਕਾਂ ਨੂੰ ਹਰ ਸੁੱਖ ਸਹੂਲਤ ਮਿਲੇ ਤੇ ਕੋਈ ਖੱਜਲ ਖੁਆਰੀ ਨਾ ਹੋਵੇ, ਪਰ ਉਹ 'ਚ ਕਈ ਮੁਸ਼ਕਲਾਂ ਥੀਆਂ ਜਿਹਨਾਂ ਹੱਲ ਕੀਤਾ, ਅਸੀਂ ਵਿਧਾਨ ਸਭਾ 'ਚ ਲੈ ਕੇ ਆਏ ਹਾਂ। ਜਦੋਂ ਵਿਧਾਨ ਸਭਾ 'ਚ ਅਸੀਂ ਪਾਸ ਕੀਤਾ ਹੈ, ਤਾਂ it means ਕਿ ਸਾਡੀ ਨੀਅਤ ਸਾਫ਼ ਹੈ। ਸੋ ਮੈਂ ਮੈਂ
ਨਹੀਂ, ਹੁਣ ਲਾਗੂ ਹੋ ਗਿਆ, ਮੈਂ ਲਾਗੂ ਦੀ ਗੱਲ, ਲਾਗੂ ਨਹੀਂ ਹੋ ਰਿਹਾ।
ਜਿੱਦਾਂ ਚ
ਮੈਂ ਉਹੀ ਗੱਲ ਤੁਹਾਨੂੰ ਦੱਸਦਾ, ਪਤਾ ਕਰੋ ਜੇ ਕਿਤੇ ਕੋਈ ਕਮੀ ਪੇਸ਼ੀ ਰਹੀ ਹੈ ਤਾਂ ਉਹ ਸਾਰੀ ਦੂਰ ਕਰ ਲਿੱਤੀ ਜਾਊਗੀ, ਕਰ ਰਹੇ ਹਾਂ।
ਡੀਸੀ ਡੀਸੀ ਮੈਨੂੰ
ਆ ਮੈਡਮ,
ਡੀਸੀ ਮੈਡਮ
ਮਲੇਰਕੋਟਲੇ ਖੜੇ ਨੇ।
ਸਰ, ਨੋਟੀਫਿਕੇਸ਼ਨ ਕਹਿ ਰਹੇ ਆ ਵੀ ਨੋਟੀਫਿਕੇਸ਼ਨ ਹੋ ਜਾਊਗਾ ਜਲਦ।
ਮੈਡਮ ਦੱਸ ਦੇਣਗੇ ਮੈਡਮ।
ਜਦੋਂ ਦੇਖੋ ਵਿਧਾਨ ਸਭਾ ਦੇ ਵਿੱਚ ਪਾਸ ਹੋ ਗਿਆ, ਹੁਣ ਕਿਤੇ ਚੋਣ ਜਾਬਤੇ ਲੱਗੇ ਹੋਏ ਤੇ ਹੁਣ ਜਿਵੇਂ ਅੱਜ ਉੱਨੀ ਜ਼ਿਲ੍ਹਿਆਂ ਦੇ ਵਿੱਚ ਸਹੁੰ ਚੁਕਾਈ ਜਾ ਰਹੀ ਹੈ, ਚਾਰ ਜ਼ਿਲ੍ਹਿਆਂ 'ਚ ਨਹੀਂ। ਸੋ ਇਸ ਤਰ੍ਹਾਂ ਦੀ ਕਈ ਗੱਲਾਂ ਹੈਗੀਆਂ ਤੇ ਕਰ ਦਿਆਂਗੇ ਸਾਰਾ। ਵਿਧਾਨ ਸਭਾ ਜਦੋਂ ਪਾਸ ਹੋ ਗਿਆ ਤਾਂ ਉਹ ਤਾਂ ਲਾਗੂ ਹੋਣਾ ਹੀ ਹੈ, ਕੋਈ ਦਿੱਕਤ ਨਹੀਂ ਉਹਦੇ 'ਚ, ਉਹ ਕਰਕੇ ਦੇਵਾਂਗੇ।
Thank you.
ਮੰਤਰੀ ਸਾਹਿਬ, ਸੋਇਲ ਕੰਜ਼ਰਵੇਸ਼ਨ ਦੀ ਗੱਲ ਕਰ ਰਹੀ ਹੈ ਜੀ ਤੁਹਾਡਾ ਮਹਿਕਮਾ, ਇਹਦੀ ਡੀਗ੍ਰੇਡੇਸ਼ਨ ਇੰਨੀ ਹੋ ਚੁੱਕੀ ਹੈ ਆਲਰੇਡੀ ਵੀ ਸਰਕਾਰ ਇਹਨੂੰ ਮਤਲਬ ਰੀਜੂਵੀਨੇਟ ਕਰਨ ਵਾਸਤੇ ਕੁਝ ਕੋਈ ਅ, ਵੱਖਰਾ ਮਤਲਬ ਵੀ ਏਜੰਡਾ ਰੱਖੂਗੀ, ਕੋਈ ਸਿੱਧਾ ਹੀ
ਹੂੰ ਹਾਂ, ਸੌਰੀ,
ਜਿਹੜੀ ਜਿਹੜੀ ਡੀਗ੍ਰੇਡੇਸ਼ਨ ਹੋ ਚੁੱਕੀ, ਤੁਸੀਂ ਆਹ ਮਿੱਤਰ ਕੀੜਿਆਂ ਦੀ ਗੱਲ ਕੀਤੀ ਹੈ, ਵਾਟਰ ਕੰਪੋਨੈਂਟ ਦੀ ਗੱਲ ਕੀਤੀ ਹੈ, ਵੀ ਸਰਕਾਰ ਇਸ ਨੂੰ ਅ, ਜਿਹੜਾ ਦੁਬਾਰਾ ਠੀਕ ਕਰਨ ਵਾਸਤੇ ਮਤਲਬ ਕੋਈ ਸਪੈਸ਼ਲ ਉਪਰਾਲਾ ਕਰੂਗੀ? ਕਿ-
ਕਰੋਗੇ ਨਹੀਂ, ਕਰ ਰਹੀ ਹੈ
ਅ, ਕਿਸ ਤਰ੍ਹਾਂ ਦੇ?
ਹਰ ਤਰੀਕੇ ਦੇ ਨਾਲ। ਦੇਖੋ, ਅਸੀਂ ਜਿਹੜੇ ਅੰਡਰਗਰਾਉਂਡ ਪਾਈਪ ਪਾਏ ਆ ਜਾਂ ਅਸੀਂ
ਨਹੀਂ, ਜਿਹੜੇ ਤੁਹਾਡੇ ਮਤਲਬ ਮਹਿਕਮੇ ਵਾਲੇ ਨੇ ਜੀ, ਉਹਨਾਂ ਕੋਲ ਹਾਲੇ ਕੋਈ ਅਪਡੇਟ ਨਹੀਂ ਹੈ ਕਿ ਇਦਾਂ ਦੀ ਕੋਈ ਗੱਲ ਹੈ ਜਿਹੜੀ ਮਤਲਬ ਵੀ ਜਿਹੜੀ
ਲਓ ਮੈਨੂੰ ਦੱਸੋ, ਸਾਰਾ ਅਸੀਂ ਬਣਾਈ ਬੈਠੇ ਹਾਂ ਉੱਥੇ।
ਹਾਂ।
ਹਰ ਪ੍ਰੋਜੈਕਟ ਦਾ ਅਸੀਂ ਦੇਖੋ ਫੰਡਸ ਦੇ ਹਿਸਾਬ ਨਾਲ ਜਿਵੇਂ ਜਿਵੇਂ ਫੰਡ ਸਾਡੇ ਲਈ ਅਵੇਲੇਬਲ ਨੇ, ਅਸੀਂ ਉਸ ਤੇ ਕੰਮ ਵੀ ਕਰ ਰਹੇ ਹਾਂ। ਤੇ ਪਿਛਲੇ ਢਾਈ ਸਾਲਾਂ ਦੇ ਵਿੱਚ ਮੈਂ ਪਹਿਲਾਂ ਜ਼ਿਕਰ ਕੀਤਾ, ਸੋਲਾਂ ਹਜ਼ਾਰ ਪੰਜ ਸੌ ਅਠਾਰਾਂ ਜਿਹੜੇ ਸਾਨੇ ਖਾਲ ਉਹ ਬਣਾਏ ਵੀ ਨੇ। ਅਸੀਂ ਪੂਰਾ ਲੱਗੇ ਹਾਂ ਕਿਉਂਕਿ ਇਹਦੇ ਨਾਲ ਹਾਂ
ਮੈਂ ਨਾ ਆਪਣਾ ਸਵਾਲ ਨਹੀਂ ਸਮਝਾ ਸਕਿਆ। ਮੈਂ ਸੋਇਲ ਕੰਜ਼ਰਵੇਸ਼ਨ ਦੀ ਗੱਲ ਕਰ ਰਿਹਾ ਜੀ, ਜਿਹੜੀ ਸੋਇਲ ਖਰਾਬ ਹੋ ਗਈ, ਜਿਹੜੀ ਉਹ ਫੁੱਕ ਗਏ, ਬ- ਮਤਲਬ ਉਹਨੂੰ ਅਪਰ ਲੇਅਰ ਨੂੰ ਅਰਥ ਦੀ ਨੂੰ ਉਹਨੂੰ ਠੀਕ
ਹਾਂ ਹਾਂ
ਪਰਾਲੀ ਵਿੱਚ ਛੱਡ ਵਿੱਚ ਵੱਢਾਂਗੇ ਨਾ
ਕਰਨ ਵਾਸਤੇ ਕੋਈ।
ਉਹਦੇ ਵਿੱਚ ਦੇਖੋ ਗੱਲ ਇਹ ਹੈ, ਉਹਦੇ 'ਚ ਸਰਕਾਰ ਵੱਲੋਂ ਜੋ ਐਫਰਟਸ ਨੇ ਉਹ ਕਰਾਂਗੇ, ਪਰ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ, ਲੋਕਾਂ ਨੂੰ ਅੱਗੇ ਆਉਣਾ ਪੈਣਾ।
ਪਰਾਲੀ,
ਠੀਕ ਹੈ ਜੀ।
ਇਹ ਲੋਕਾਂ ਨੇ ਤਾਂ ਫਰਸ਼ ਬਣਾਤੇ, ਜੇ ਰੀਚਾਰਜ ਨਹੀਂ ਹੁੰਦਾ, ਹੋਰ ਨਹੀਂ ਹੁੰਦਾ, ਲੋਕਾਂ ਨੇ ਆਪਦੀਆਂ ਗਲਤੀਆਂ ਕੀਤੀਆਂ ਨੇ।
ਮੇਰੀ ਸਮੱਸਿਆ ਹੁਣ ਸਮਝੋ ਜੀ ਤੁਸੀਂ, ਮੈਂ ਉਹ ਕਿਹਾ ਵੀ ਉਹ ਫਰਸ਼ ਤੋੜਨ ਨੂੰ ਮਤਲਬ ਸਰਕਾਰ ਕੁਛ ਕਰੂਗੀ?
ਦੇਖੋ ਕਰਾਂਗੇ ਇਹਦੇ ਲਈ ਹੁਣ ਇਹੀ ਬੇਨਤੀ ਕਿ ਜਿਹੜੀ ਪਰਾਲੀ ਹੈ, ਜੇ ਤੁਸੀਂ ਇਸ ਨੂੰ ਧਰਤੀ ਦੇ ਵਿੱਚ ਮਿਲਾ ਦਿੰਦੇ ਹੋ ਤਾਂ ਇਟਸੈਲਫ ਆਪਦੇ ਉਹ ਕਰੂਗੀ।
ਉਹਦੇ ਠੀਕ ਕਰ
ਬਾਕੀ ਸਰਕਾਰ ਦੇਖੋ ਲੱਗੀ ਹੈ, ਜੇ ਸਰਕਾਰ ਹੁਣ ਜਿਸ ਤਰੀਕੇ ਨਾਲ ਡਾਈਵਰਸੀਫਿਕੇਸ਼ਨ ਤੇ ਕਹਿੰਦੀ ਹੈ ਲੋਕਾਂ ਨੂੰ, ਉਹ ਲੋਕਾਂ ਨੇ ਕਰਨਾ ਹੈ।
ਆਪਣੇ ਆਪ
ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਅਸੀਂ
ਠੀਕ ਹੈ ਜੀ।
ਇੱਕ ਸਰ ਮੈਸੇਜ ਦਿੱਤਾ ਸਮਰਸੀਬਲ ਦਾ ਜਿਹੜਾ ਘਰਾਂ ਦੇ ਵਿੱਚ ਲੱਗ ਰਿਹਾ ਨੇ, ਕਿਵੇਂ ਦੇਖਦੇ ਹੋ ਸਰ ਉਸ ਨੂੰ?
ਕਰ ਰਹੇ ਹਾਂ। ਦੇਖੋ ਤੁਸੀਂ ਦੱਸੋ ਪਹਿਲਾਂ, ਇਹ ਗੱਲ ਸਹੀ ਹੈ ਜਾਂ ਗਲਤ ਹੈ, ਦੱਸੋ ਮੈਨੂੰ, ਠੀਕ ਹੈ ਨਹੀਂ ਹੈ?
ਨਹੀਂ, ਠੀਕ ਵੀ ਹੈ, ਸਹੀ ਵੀ ਹੈ, ਗਲਤ ਵੀ ਹੈ, ਤੇ ਪਾਣੀ ਨਹੀਂ ਪਾਉਂਦਾ।
ਸਰ, ਪਾਣੀ ਨੂੰ ਦੇਖ ਕੇ ਤਾਂ ਬਹੁਤ ਵਧੀਆ ਮੈਸੇਜ ਹੈ, ਤਾਂ ਕਾਰਵਾਈ ਵੀ ਹੋਣੀ ਚਾਹੀਦੀ ਹੈ ਜ਼ਰੂਰ ਜਿਹੜਾ ਪਾਣੀ ਦੀ ਦੁਰਵਰਤੋਂ ਕਰਦਾ ਜੀ, ਪਰ ਹੁੰਦੀ ਨਹੀਂ,
ਦੁਰਵਰਤੋਂ ਤੇ ਹੋਵੇ ਸਰ ਪਾਣੀ ਦੇ।
ਦੇਖੋ ਤੁਹਾਨੂੰ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਇਹਦੇ 'ਚ, ਤੁਸੀਂ ਹੁਣ ਇਹਨਾਂ ਦਿਨਾਂ ਦੇ ਵਿੱਚ ਇੱਕ ਗੱਲ ਸੁਣੀ ਹੋਊਗੀ ਕਿ ਪਿੰਡਾਂ ਦੇ ਟੋਬੇ ਭਰ ਗਏ, ਜਿਹੜੇ ਕਦੇ ਪੰਜਾਹ ਪੰਜਾਹ ਸਾਲ ਤਾਂ ਆਪਾਂ ਨੂੰ ਹੋ ਗਏ ਸਾਰਿਆਂ ਨੂੰ ਦੇਖਦਿਆਂ ਨੂੰ,
ਹੁੰਦੀ ਨਹੀਂ ਹੈਗੀ ਨਾ।
ਕਦੇ ਕਰਦੇ।
ਤੁਸੀਂ ਕਿਸੇ ਦੀ ਉਮਰ ਘੱਟ ਹੋਊ, ਕਿਸੇ ਦੀ ਵੱਧ ਹੋਊਗੀ। ਟੋਬੇ ਭਰਦੇ ਸੀ, ਟੋਬੇ ਸੁੱਕ ਜਾਂਦੇ ਸੀ, ਕਦੇ ਪ੍ਰੋਬਲਮ ਨਹੀਂ ਆਈ ਸੀ ਕਿ ਟੋਬੇ ਭਰ ਕੇ ਪਾਣੀ ਖਿਲਰ ਗਿਆ।
ਹੁਣ ਬਹੁਤ ਪਿੰਡਾਂ ਦੇ ਵਿੱਚ ਇਹ ਪ੍ਰੋਬਲਮ ਆਉਣ ਲੱਗ ਗਈ ਕਿ ਟੋਬੇ ਜੀ ਭਰ ਗਏ, ਪਾਣੀ ਦਾ ਘਰਾਂ 'ਚ ਜਾ ਵੜਿਆ। ਉਹ ਕਿਉਂ ਹੈ? ਸਿਰਫ ਤੇ ਸਿਰਫ ਇਸ ਕਰਕੇ ਹੈ ਕਿ ਸਮਰਸੀਬਲਾਂ ਨੇ ਹੁਣ ਗੋਹਾ ਹੈ, ਨਾ ਤਾਂ ਕੋਈ ਪੱਥੇ ਨਾ ਕੋਈ ਰੂੜੀ ਦੇ ਸਿੱਟੇ, ਸਮਰਸੀਬਲ ਨਾਲ ਚਲਾਉਂਦੇ ਨੇ, ਸਾਰਾ ਨਾਲੀ 'ਚ ਬਹਾ ਦਿੰਦੇ ਨੇ, ਉਹ ਟੋਬੇ ਜਾਂਦਾ, ਉਹ ਟੋਬੇ 'ਚ ਜੰਮ ਗਿਆ, ਨੀਚੇ ਜਾ ਕੇ ਰੀਚਾਰਜ ਨਹੀਂ ਹੁੰਦਾ। ਇਹ ਸਾਰੀਆਂ ਦਿੱਕਤਾਂ ਇਸ ਕਰਕੇ ਆ ਰਹੀਆਂ ਨੇ, ਲੋਕਾਂ ਨੂੰ ਮੁੜਨਾ ਪਊ ਇਸ ਗੱਲ ਵੱਲ। ਸਮਰਸੀਬਲਾਂ ਦੀ ਜਿਹੜੀ ਇਸ ਗੱਲ ਤੋਂ ਪਿੱਛੇ, ਸਮਰਸੀਬਲ ਮੈਂ ਨਹੀਂ ਕਹਿੰਦਾ ਬਿਲਕੁਲ ਹੋਵੇ, ਸਮਰਸੀਬਲ ਦਾ ਪਾਣੀ ਉੱਪਰ ਚੜਾ ਲਿਆ ਟੈਂਕੀ 'ਚ, ਥੋੜਾ ਥੋੜਾ ਵਰਤਿਆ ਜਾਵੇ, ਕੋਈ ਗੱਲ ਨਹੀਂ।
ਨਹੀਂ, ਕਾਰਵਾਈ ਹੋਵੇ ਜਿਹੜੇ ਮਿਸਵਰਤੋਂ ਕਰ ਯੂਜ਼ ਕਰਦਾ ਜੀ, ਜਿਵੇਂ ਤੁਸੀਂ ਕਿਹਾ ਉਹ ਇਹਨੂੰ
ਚਲੋ ਦੇਖੋ, ਗੱਲ ਇਹ ਹੈ ਵੀ ਇਸ ਗੱਲ ਦਾ
ਤਾਂ ਸਮਰਸੀਬਲ ਤਾਂ ਹੁਣ ਸੜਕਾਂ ਦੇ, ਮਿਊਨਿਸਪੈਲਿਟੀ ਸੜਕਾਂ ਦੇ ਉੱਤੇ ਲਾ ਕੇ ਲੋਕ ਘਰਾਂ 'ਚ ਕਨੈਕਸ਼ਨ ਲੈ ਰਹੇ ਨੇ ਸੜਕਾਂ ਦੇ ਉੱਤੇ, ਸਰਕਾਰੀ ਸੜਕਾਂ ਦਾ ਲਾ ਕੇ ਆਪਣੇ ਘਰ ਦਾ।
ਹੈ।
ਚਲੋ ਕਈ ਨਿੱਜੀ ਨਿੱਜੀ ਹੁੰਦੇ ਨੇ।
ਉਹ ਦੇਖੋ, ਜੇ ਲੈ ਰਹੇ ਨੇ ਨਾ, ਉਹ ਟੈਂਕੀਆਂ ਬਣਾ ਕੇ ਲੈ ਰਹੇ ਨੇ ਤਾਂ ਕੋਈ ਫਰਕ ਨਹੀਂ। ਜੇ ਕੋਈ ਟੈਂਕੀਆਂ ਬਣਾ ਕੇ ਨਾ ਸਮਰਸੀਬਲ ਦਾ ਪਾਣੀ ਲੈ ਰਿਹਾ ਤਾਂ ਉਹਦਾ ਕੋਈ ਨੁਕਸਾਨ ਨਹੀਂ। ਮਿਸਯੂਜ ਤੋਂ ਹੈ, ਅੱਧੀ ਬਾਲਟੀ ਪਾਣੀ ਨਾਲ ਵੀ ਨਹਾਇਆ ਜਾ ਸਕਦਾ ਹੈ, ਦੋ ਬਾਲਟੀਆਂ ਨਾਲ ਵੀ ਨਹਾਇਆ ਜਾ ਸਕਦਾ। ਮੈਂ ਅੱਧੀ ਬਾਲਟੀ ਨਾਲ ਨਹਾਉਣਾ।
ਗੱਲ ਪਾਣੀ ਬਚਾਉਣ ਦੀ ਹੈ ਜੀ।
ਪਾਣੀ ਬਚਾਓ ਜਿਹੜੀ ਗੱਲ
ਗੱਲ ਤੁਹਾਡਾ ਮਨ ਉਹ ਚਾਹੀਦਾ।
Thank you
Thank you.
ਠੀਕ ਹੈ ਜੀ, thank you, thank you.
Mike ਲੈ ਲਓ।